ਨਸ਼ਾ ਵਿਰੋਧੀ ਮੁਹਿੰਮ ਦੇ ਵਜੋਂ ਪੰਜਾਬ ਪੁਲਿਸ ਲਗਾਤਾਰ ਐਕਸ਼ਨ ਮੋਡ ਵਿੱਚ ਦਿਖਾਈ ਦੇ ਰਹੀ ਹੈ ਅਤੇ ਵੱਡੇ ਨਸ਼ਾ ਤਸਕਰਾਂ ਦੇ ਸਕੰਜਾ ਗਾਜ਼ਰੀਆ ਦੂਜੇ ਪਾਸੇ ਪੰਜਾਬ ਸਰਕਾਰ ਦੀਆਂ ਸਖਤ ਹਦਾਇਤਾਂ ਦੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਉਣ ਦੀ ਪ੍ਰਕਿਰਿਆ ਵੀ ਜਾਰੀ ਹੈ ਜਿਸ ਦੇ ਨਤੀਜੇ ਵਜੋਂ ਇੱਕ ਵਾਰ ਫਿਰ ਨਿਗਮ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਪੁਲਿਸ ਦੀ ਨਿਗਰਾਨੀ ਹੇਠ ਨਸ਼ਾ ਤਸਕਰਾਂ ਦੇ ਘਰ ਨੂੰ ਢਾ ਦਿੱਤਾ ਗਿਆ ਇਹ ਤਸਵੀਰਾਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਪਿੰਡ ਦੀਆਂ ਹਨ ਜਿੱਥੇ ਪੁਲਿਸ ਦੀ ਮੌਜੂਦਗੀ ਵਿੱਚ ਦੋ ਨਸ਼ਾ ਤਸਕਰ ਸਕੇਪਰਾਵਾ ਦੇ ਘਰ ਨੂੰ ਢਾ ਦਿੱਤਾ ਗਿਆ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਇਨਫੋਰਸਮੈਂਟ ਕਰਦੇ ਹੋਏ ਬਹੁਤ ਸਾਰੀਆਂ ਵੱਡੀਆਂ ਬਰਾਮਦੀਆਂ ਕੀਤੀਆਂ ਔਰ ਵੱਡੇ ਮਗਰਮੱਛ ਵੀ ਫੜੇ ਗਏ ਜਿਹੜੇ ਡਰੱਗ ਟ੍ਰੇਡ ਨਾਲ ਰਿਲੇਟਡ ਨੇ ਇਸ ਤੋਂ ਇਲਾਵਾ ਜਿਹੜੇ ਸਪਲਾਈਅਰਸ ਔਰ ਪੈਡਲਰਸ ਨੇ ਉਹਨਾਂ ਦੇ ਖਿਲਾਫ ਵੀ ਕਾਫੀ ਮੈਸਿਵ ਲੈਵਲ ਤੇ ਜਿਹੜਾ ਐਕਸ਼ਨ ਲਿਆ ਗਿਆ ਉਸ ਤੋਂ ਇਲਾਵਾ ਜਿਹੜੇ ਵੀ ਐਡਿਕਟਸ ਨੇ ਉਹਨਾਂ ਨੂੰ ਵੀ ਪੁਲਿਸ ਜਿਹੜੀ ਆ ਉਹ ਉਹਨਾਂ ਦਾ ਇਲਾਜ ਵਾਸਤੇ ਅਸੀਂ ਪਰਤੀ ਕਰਵਾ ਰਹੇ ਹਾਂ ਰੈਗੂਲਰਲੀ ਹਰ ਰੋਜ਼ੀ ਸਾਡੇ ਮਲਾਜ਼ਮ ਤੇ ਆਫੀਸਰਜ਼ ਲੈ ਕੇ ਜਾਂਦੇ ਨੇ ਉਹਨਾਂ ਨੂੰ ਔਰ ਜਿਹੜੇ ਬੇਲਡ ਆਊਟ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਜ਼ਮਾਨਤ ਤੇ ਬਾਹਰ ਆ ਰਹੇ ਉਹਨਾਂ ਤੇ ਵੀ ਸਪੈਸ਼ਲ ਅਸੀਂ ਇੱਕ ਮੋਨਿਟਰਿੰਗ ਸਿਸਟਮ ਤਿਆਰ ਕੀਤਾ ਉਹਦੇ ਤੇ ਉਹਨਾਂ ਤੇ ਪੂਰਾ ਨਿਗਰਾਨੀ ਰੱਖੀ ਜਾ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਕਾਰਪੋਰੇਸ਼ਨ ਵੱਲੋਂ ਇਲੀਗਲ ਤਰੀਕੇ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਜ਼ ਨੇ ਸਪੈਸ਼ਲੀ ਜਿਹੜੇ ਡਰੱਗ ਐਡਿਕਟਸ ਨੇ ਉਨ੍ਹਾਂ ਦੇ ਤਹਿਤ ਵੀ ਕਾਫੀ ਕਾਰਵਾਈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਤੇ ਐਰੀਅਟ ਕੀਤੀ ਗਈ ਹੈ ਅੱਜ ਵੀ ਅਸੀਂ ਪਿੰਡ ਸੁਲਤਾਨਵਿੰਡ ਚ ਆਏ ਆ ਇਹ ਬੜੇ ਦੋ ਨਟੋਰੀਅਸ ਸਮਗਲਰ ਭਰਾ ਨੇ ਹਰਪਾਲ ਸਿੰਘ ਤੇ ਜੱਜ ਸਿੰਘ ਉਹਨਾਂ ਨੇ ਬੜਾ ਹੀ ਆਲੀਸ਼ਾਨ ਇੱਕ ਮਕਾਨ ਬਣਾਇਆ ਜਿਵੇਂ ਆਪਾਂ ਦੇਖਿਆ ਹੁਣ ਸਾਰਿਆਂ ਨੇ ਔਰ ਜੇ ਇਹਨਾਂ ਦਾ ਪਿਛੋਕੜ ਦੇਖੀਏ ਹਰਪਾਲ ਸਿੰਘ ਦੇ ਖਿਲਾਫ ਚਾਰ ਮੁਕਦਮੇ ਆਲਰੇਡੀ ਦਰਜ ਨੇ ਔਰ 2020 ਤੋਂ ਦੋਨੋਂ ਭਰਾਏ ਐਂਡੀਪੀਐਸ ਦਾ ਕੰਮ ਕਰ ਰਹੇ ਕਦੇ ਜੇਲ੍ਹ ਚਲੇ ਗਏ ਜਮਨਤ ਤੇ ਬਾਹਰ ਆ ਗਏ ਹਰਪਾਲ ਦੇ ਖਿਲਾਫ ਜਿਹੜੇ ਮੁਕਦਮੇ ਨੇ ਉਹ ਜ਼ਿਆਦਾਤਰ ਇੱਥੇ ਸੁਲਤਾਨਵਿੰਡ ਦੇ ਤੇ ਲੇਟੈਸਟ ਜਿਹੜਾ ਮੁਕਦਮਾ ਹੈ ਦੋਨੋਂ ਭਰਾਵਾਂ ਦੇ ਉੱਤੇ ਜਿਹੜਾ ਦਰਜ ਹੋਇਆ 16 ਨੰਬਰ ਮੁਕਦਮਾ 2025 ਦਾ 2 3 2 ਮਾਰਚ ਦਾ ਔਰ ਇਹਦੇ ਵਿੱਚ ਅਸੀਂ ਜਿਹੜੀ ਨਾ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਸੈਕਸ਼ਨ ਹੈ ਨਵੇਂ ਬੀਐਨਐਸ ਉਹ ਵੀ ਨਾਲ ਲਾਈ ਹੈ ਕਿਉਂਕਿ ਬਾਰ ਬਾਰ ਇਹ ਇੱਕੋ ਕ੍ਰਾਈਮ ਕਰ ਰਹੇ ਨੇ ਇਹਦੇ ਚ 268 ਗ੍ਰਾਮ ਕਮਰਸ਼ਲ ਦੀ ਜਿਹੜੀ ਬਰਾਮਦਗੀ ਹੋਈ ਸੀ ਤੇ 48000 ਰੁਪਏ ਡਰਗ ਮਨੀ ਫੜੀ ਗਈ ਸੀ ਉਹ ਚ ਜੱਜ ਸਿੰਘ ਗ੍ਰਿਫਤਾਰ ਹੋ ਗਿਆ ਇਹ ਪਗੋੜਾ ਹਰਪਾਲ ਸਿੰਘ ਹੈ ਜੇ ਇਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਅੱਜ ਜਿਹੜੀ ਡੈਮੋਲੇਸ਼ਨ ਦਾ ਮਸਲਾ ਹੈਗਾ ਕਾਰਪੋਰੇਸ਼ਨ ਵੱਲੋਂ ਇਹ ਜਿਹੜਾ ਸਾਨੂੰ ਪੁਲਿਸ ਫੋਰਸ ਮੋਈਆ ਕਰਨ ਵਾਸਤੇ ਕੁਐਸਚਨ ਆਈ ਸੀ ਉਹਦੇ ਕਰਕੇ ਅਸੀਂ ਆਏ ਆ ਸੋ ਥੈਟ ਇੱਕ ਬੜਾ ਸਟਰੋਂਗ ਮੈਸੇਜ ਜਾਵੇ ਸਾਰੇ ਲੋਕ ਇਸ ਏਰੀਏ ਜਾਣਦੇ ਇਹਨਾਂ ਨੂੰ ਕਿ ਕਿੰਨੇ ਨਟੋਰੀਅਸ ਬੰਦੇ ਨੇ ਔਰ ਕਿ ਕਦੋਂ ਤੋਂ ਇੱਕ ਅਮਕ ਕਰ ਰਹੇ ਨੇ ਉਸੇ ਤਹਿਤ ਇਹ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਨਾਲ ਕਿ ਬੜਾ ਸਟਰੋਂਗ ਮੈਸੇਜ ਜਾਂਦਾ ਸਮਾਜ ਦੇ ਵਿੱਚ ਵੀ ਕਿ ਜੇ ਤੁਸੀਂ ਗਲਤ ਤਰੀਕੇ ਨਾਲ ਕਾਲਾ ਧਨ ਕਮਾ ਵੀ ਲਿਆ ਡਰਗ ਮਨੀ ਕਮਾ ਲਈ ਗਲਤ ਤਰੀਕੇ ਨਾਲ ਤਾਂ ਉਹਦਾ ਅੰਜਾਮ ਇਹੀ ਹੋਏਗਾ ਸਰ ਛੱਪੜ ਦੇ ਉੱਪਰ ਕਰਵਾ ਦਾ ਘਰ ਬਣਾ ਰਹੀ ਇਹਨਾਂ ਨੇ ਇਹ ਕਾਰਪੋਰੇਸ਼ਨ ਵੱਲੋਂ ਆਰਡਰ ਹੋਇਆ ਜੀ ਡੈਮੋਲੇਸ਼ਨ ਦੇ ਤਾਂ ਹੀ ਅਸੀਂ ਆਏ ਆ ਪੁਲਿਸ ਫੋਰਸ ਮੰਗੀ ਗਈ ਹੈ ਉਹਨਾਂ ਵੱਲੋਂ ਸਰ ਕਿੰਨੇ ਸਮੇਂ ਤੋਂ ਰਹਿ ਰਹੇ ਨੇ ਜੀ ਥਾ ਛੱਪੜ ਦੇ ਉੱਪਰ ਇਹ ਮੈਨੂੰ ਨਹੀਂ ਪਤਾ ਪਰ ਬੇਸਿਕਲੀ ਉਹ ਕਾਰਪੋਰੇਸ਼ਨ ਦੱਸ ਸਕੇਗੀ ਅਸੀਂ ਤਾਂ ਬੇਸਿਕਲੀ ਇਹ ਜਿਹੜੀਆਂ ਚੀਜ਼ਾਂ ਇਹਨਾਂ ਦਾ ਜਿਹੜਾ ਕੋਛੋਕੜ ਹੈ ਕ੍ਰਿਮਨਲ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਰਹੇ ਆ ਔਰ ਪੁਲਿਸ ਦੀ ਪੂਰੀ ਅਸੀਂ ਮਦਦ ਦਿੱਤੀ ਹੈ ਕਾਰਪੋਰੇਸ਼ਨ ਦੀ ਟੀਮ ਨੂੰ ਜਿਸ ਨਾਲ ਕਿ ਇਹ ਜਿਹੜਾ ਸਾਰੀ ਜਿਹੜਾ ਐਕਸ਼ਨ ਹੈ ਉਹ ਵਧੀਆ ਤਰੀਕੇ ਨਾਲ ਸੰਪੰਨ ਹੋ ਸਕੇ ਕੋਈ ਰੁਕਾਵਟ ਨਾ ਸਰ ਐਨਡੀਪੀਐਸ ਦੇ ਤੀਰਚੇ ਦੱਸਦੇ ਮੇਰੇ ਕਾਫੀ ਇੱਥੇ ਅੱਗੇ ਹਾਂ ਜੀ ਚਾਰ ਮੁਕਦਮੇ ਹਰਪਾਲ ਤੇ ਆ ਜੀ 2020 ਤੋਂ ਹੀ ਦੋਨੇ ਲੱਗੇ ਹੋਏ ਆ ਔਰ ਜੱਜ ਦੇ ਖਿਲਾਫ ਤਿੰਨ ਮੁਕਦਮੇ ਸਰ ਜ਼ਿਆਦਾਤਰ ਕਿ ਲਹੇ ਰੋਹੀ ਹੁੰਦੀ ਸੀ ਹੀਰੋਇਨ ਦਾ ਹੀ ਆ ਮੇਨਲੀ ਔਰ ਮੈਂ ਤੁਹਾਡੇ ਰਾਹੀਂ ਇੱਕ ਨੌਜਵਾਨ ਪੀੜ੍ਹੀ ਨੂੰ ਜ਼ਰੂਰ ਰਿਕਵੈਸਟ ਕਰਨਾ ਚਾਹੁੰਦਾ ਏ ਦੇਖੋ ਗਵਰਨਮੈਂਟ ਦਾ ਬਹੁਤ ਵਧੀਆ ਪਾਲਿਸੀ ਹੈ ਜੇ ਕੋਈ ਬੰਦਾ ਆਪਣਾ ਇਲਾਜ ਕਰਨਾ ਕਰਾਉਣਾ ਚਾਹੁੰਦਾ ਹੈ ਉਹਨੂੰ ਵੀ ਅਸੀਂ ਫੈਸਿਲਿਟੇਟ ਕਰ ਰਹੇ ਹਾਂ ਕਿਉਂਕਿ ਅਸੀਂ ਜਿਹੜਾ ਬੰਦਾ ਇਸ ਨਸ਼ੇ ਦੇ ਵਿੱਚ ਲਿਪਤ ਹੋ ਜਾਂਦਾ ਉਹਨੂੰ ਅਸੀਂ ਇੱਕ ਤੌਰ ਮਰੀਜ਼ ਸਟਰੀਟ ਕਰ ਰਹੇ ਹਾਂ ਬਹੁਤ ਸਾਰੇ ਬੈੱਡ ਵੀ ਨੇ ਹੁਣ ਤੇ ਇਸ ਦਲਦਲ ਚੋਂ ਨਿਕਲਣ ਦਾ ਬਹੁਤ ਸੁਨਹਿਰੀ ਮੌਕਾ ਹੈ ਸਕਿੱਲ ਡਿਵੈਲਪਮੈਂਟ ਦਾ ਵੀ ਕੰਮ ਜਿਹੜਾ ਗਵਰਨਮੈਂਟ ਨੇ ਜਿਹੜੇ ਡੀ ਐਡਿਕਸ਼ਨ ਸੈਂਟਰ ਉਹਨਾਂ ਚ ਵੀ ਔਰ ਵੈਸੇ ਵੀ ਜਿਹੜੇ ਆ ਉਹ ਉਹਨਾਂ ਦੇ ਟ੍ਰੇਨਿੰਗ ਵਾਸਤੇ ਵੀ ਮੁਹੱਈਆ ਕਰਾਏ ਨੇ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਸੋ ਦੈਟ ਕਾਈਂਡਲੀ ਮੀਡੀਆ ਰਾਹੀਂ ਉਹ ਸਾਰੇ ਲੋਕਾਂ ਤੱਕ ਪਹੁੰਚ ਸਕੇ ਜਿਹੜਾ ਬੰਦਾ ਇਹ ਛੱਡ ਕੇ ਕੰਮ ਉਸ ਕੰਮ ਜਾਣਾ ਚਾਹੁੰਦਾ ਸੋ ਦੈਟ ਉਹਦਾ ਰੀਹੈਬ ਅਸਲ ਸੁਸਾਇਟੀ ਦੇ ਵਿੱਚ ਵਾਪਸੀ ਹੋ ਸਕੇ ਇਹਨਾਂ ਦਾ ਪਛੋਕੜ ਕੀ ਹੈ ਸਰ ਇਹਨਾਂ ਦਾ ਪਛੋਕੜ ਹਰਪਾਲ ਸਿੰਘ ਪਕੌੜਾ ਜੀ ਜੱਜ ਸਿੰਘ ਗੇਲ ਚਾ ਜੀ ਇਹਨਾਂ ਦਾ ਪਛੋਕੜ ਕੀ ਹੈ ਸਰ ਕੌਣ-ਕੌਣ ਪਰਿਵਾਰ ਦੇ ਮੈਂਬਰ ਕੌਣ ਇਹ ਇਹਨਾਂ ਡਿਟੇਲ ਨਹੀਂ ਹੈ ਜੀ ਇਸ ਤਰ੍ਹਾਂ ਕੋਈ ਨ ਉਹ ਭੱਜਿਆ ਹੋਇਆ ਉਸ ਕਰਕੇ ਨੇਚਰਲੀ ਉਹ ਸਰਕਟ ਵਿੱਚ ਕਿੰਨੇ ਤਸਕਰ ਵੀ ਜ਼ਿਆਦਾ ਸਰਕਟ ਨਹੀਂ ਆਖੀ ਉਹ ਆਖੀ ਨਹੀਂ 8th ਹੈ 8th ਹੈ ਕਰਕੇ ਕੋਈ ਕੋਈ ਨੀਵੋ ਦਾ ਕੋਈ ਅਪਡੇਟ ਆਇਆ ਨਹੀਂ ਦੇਖੋ ਯਾਰ ਆਪਾਂ ਇਹ ਕੰਮ ਵਾਸਤੇ ਆਏ ਆਂ ਦੇਖੋ ਉਹਦੇ ਵਿੱਚ ਤਾਂ ਬੜੀ ਸਿੰਪਲ ਗੱਲ ਹੈ ਤੁਸੀਂ ਉਹਨੂੰ ਆਪਾਂ ਇੱਕ ਮਤਲਬ ਨਾਰਮਲ ਜਿਹੜੀ ਅ ਜਿਹਦੇ ਪਿੱਛੇ ਅਸੀਂ ਇਕੱਠੇ ਹੋਏ ਹਾਂ ਦੈਟ ਇਜ਼ ਡਰੱਗਸ ਉਦੇ ਬਾਰੇ ਤੁਹਾਨੂੰ ਅਲੱਗ ਬਰੀਫ ਕੀਤਾ ਜਾਏਗਾ ਜਿਹੜੀ ਇਹ ਸਾਡੀ ਪ੍ਰੈਸ ਬਰੀਫਿੰਗ ਹੈ ਜਿਹੜੀ ਸਪੈਸ਼ਲੀ ਡਰੱਗਸ ਤੇ ਡੈਮੋਲੇਸ਼ਨ ਦੀ ਹੈ ਆਪਾਂ ਇਹਦੇ ਤਾਂ ਕਿ ਸੀਮਤ ਰਹਿੰਦੀ ਹੈ ਠੀਕ ਹੈ ਸਰ ਠੀਕ ਹੈ ਸਰ ਪ੍ਰਾਪਤੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز